ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਇਤਿਹਾਸ ਵਿਚਾਰ ਦੇ ਨਾਲ ਜੁੜਨਾ ਕਰੀਏ। ਜਿਸ ਤਰ੍ਹਾਂ ਕੱਲ੍ਹ ਇਤਿਹਾਸ ਵਿਚਾਰ ਦੇ ਵਿੱਚ ਸਤਿਗੁਰੂ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਤਾਂ ਉਸ ਤੋਂ ਬਾਅਦ ਪਰਿਵਾਰ ਵਿਛੋੜਾ ਹੋਇਆ। ਛੇ ਪੋਹ ਦੀ ਰਾਤ ਸੀ ਜਿਹੜੀ, ਉਹ ਸਾਰੇ ਪਰਿਵਾਰ ਸਮੇਤ ਸਤਿਗੁਰੂ ਪਾਤਸ਼ਾਹ ਨੇ ਇਕੱਠੇ ਸਾਰੇ ਪਰਿਵਾਰ ਤੇ ਸਿੰਘਾਂ ਸਮੇਤ ਛੇ ਪੋਹ ਦੀ ਰਾਤ ਇਕੱਠੇ ਬੀਤੀ ਹੈ। ਤੇ ਫਿਰ ਸੱਤ ਪੋਹ ਦੀ ਰਾਤ ਤੋਂ ਤਾਂ ਫਿਰ ਸਤਿਗੁਰੂ ਪਾਤਸ਼ਾਹ ਕੁਛ ਸਿੰਘ ਵੱਡੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਉਹ ਅਲੱਗ ਹੋ ਗਏ। ਤਿੰਨ ਹਿੱਸਿਆਂ ਦੇ ਵਿੱਚ ਵੰਡੇ ਗਏ। ਮੁਗਲ ਫੌਜਾਂ ਪਿੱਛਾ ਕਰਦੀਆਂ ਹੋਈਆਂ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤਾਂ ਉਸ ਤੋਂ ਬਾਅਦ ਅੱਗੇ ਚੱਲ ਕੇ ਸਤਿਗੁਰੂ ਪਾਤਸ਼ਾਹ ਚਮਕੌਰ ਦੀ ਗੜ੍ਹੀ ਦੇ ਵਿੱਚ ਆ ਕੇ ਉੱਥੇ ਤਿਆਰੀ ਕਰਦੇ ਹੈ। ਉਦੋਂ ਨੂੰ ਪਿੱਛੋਂ ਮੁਗਲ ਫੌਜਾਂ ਬਾਈ ਧਾਰ ਦੇ ਰਾਜੇ ਉਹ ਵੀ ਮਗਰਾ ਕਰਦੇ ਹੋਏ ਆ ਚੜ੍ਹਦੇ ਹੈ। ਤਾਂ ਕਿਲ੍ਹੇਬੰਦੀ ਕਰਕੇ ਚਮਕੌਰ ਦੀ ਗੜ੍ਹੀ ਦੇ ਵਿੱਚ ਸਤਿਗੁਰੂ ਪਾਤਸ਼ਾਹ ਪੰਜ ਪੰਜ ਸਿੱਖਾਂ ਸਿੰਘਾਂ ਦਾ ਜੱਥਾ ਬਣਾ ਕੇ ਤੇ ਮੁਗਲ ਫੌਜਾਂ ਤੇ ਬਾਈ ਧਾਰ ਦੇ ਰਾਜਿਆਂ ਦੀਆਂ ਫੌਜਾਂ ਟਿੱਡੀ ਦਲ ਦੇ ਨਾਲ ਸੂਰਮੇ ਲੜਦੇ ਲੜਦੇ ਸ਼ਹੀਦੀਆਂ ਪ੍ਰਾਪਤ ਕਰਦੇ ਗਏ। ਪੰਜ ਪੰਜ ਦਾ, ਦੋ ਦੋ ਦਾ, ਇੱਕ ਇੱਕ ਦਾ ਕਰਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਮੁਗਲ ਫੌਜਾਂ ਨਾਲ ਲੜ ਕੇ, ਆਪਦੀ ਸੂਰਮਗਤੀ ਦਿਖਾ ਕੇ। ਤਾਂ ਉਧਰ ਬਾਬਾ ਅਜੀਤ ਸਿੰਘ ਉਹਨਾਂ ਦੇ ਵੀ ਡੌਲੇ ਫਰਕੇ, ਪਿਤਾ ਗੁਰੂ ਤੋਂ ਆਗਿਆ ਲੈਂਦੇ ਹਨ। ਜਿਸ ਤਰ੍ਹਾਂ ਸਿੰਘਾਂ ਨੂੰ ਇਵੇਂ ਬਲਿਦਾਨ ਦਿੰਦਿਆਂ ਵੇਖ ਕੇ ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਉਹਨਾਂ ਤੋਂ ਵੀ ਨਾ ਰਿਹਾ ਗਿਆ। ਉਹ ਸਵੇਰ ਤੋਂ ਗੁਰੂ ਜੀ ਦੇ ਨਾਲ ਬੈਠੇ ਵੈਰੀਆਂ ਉੱਤੇ ਤੀਰਾਂ ਦੀ ਵਰਖਾ ਕਰ ਰਹੇ ਸਨ। ਹੁਣ ਉਹਨਾਂ ਦੀ ਪ੍ਰਬਲ ਇੱਛਾ ਹੋਈ ਕਿ ਗੜ੍ਹੀ ਤੋਂ ਬਾਹਰ ਜਾ ਕੇ ਵੈਰੀਆਂ ਨੂੰ ਦੋ ਦੋ ਹੱਥ ਵਿਖਾਉਣ। ਉਹਨਾਂ ਨੇ ਪਿਤਾ ਗੁਰੂ ਪਾਸੋਂ ਰਣ ਭੂਮੀ ਦੇ ਵਿੱਚ ਜਾਣ ਦੀ ਆਗਿਆ ਮੰਗੀ। ਪੂਰੇ ਸੰਸਾਰ ਦੇ ਵਿੱਚ ਇਤਿਹਾਸ ਵਿੱਚ ਇਹ ਪਹਿਲੀ ਤੇ ਬੇਮਿਸਾਲ ਘਟਨਾ ਹੈ ਕਿ ਪਿਤਾ ਨੇ ਆਪਣੇ ਪੁੱਤਰ ਨੂੰ ਆਪਣੇ ਹੱਥੀਂ ਸ਼ਸਤਰ ਸਜਾ ਕੇ ਯੁੱਧ ਭੂਮੀ ਦੇ ਵਿੱਚ ਭੇਜਿਆ ਹੋਵੇ। ਸਤਿਗੁਰਾਂ ਨੇ ਬੜੀ ਪ੍ਰਸੰਨਤਾ ਦੇ ਨਾਲ ਆਪਣੇ ਵੀਰ ਸੁਪੁੱਤਰ ਦਾ ਮੂੰਹ ਚੁੰਮ ਕੇ ਥਾਪੀ ਦੇ ਕੇ ਉਸ ਮੈਦਾਨ ਜੰਗ ਵੱਲ ਤੋਰਿਆ। ਪੰਜ ਸਿੰਘ ਉਹਨਾਂ ਦੇ ਨਾਲ ਹੋਰ ਸਨ, ਬਾਬਾ ਅਜੀਤ ਸਿੰਘ ਦੇ ਨਾਲ। ਰਣ ਭੂਮੀ ਦੇ ਵਿੱਚ ਪਹੁੰਚਦਿਆਂ ਹੀ ਇਹਨਾਂ ਸੂਰਮਿਆਂ ਨੇ ਤਰਥੱਲੀ ਮਚਾ ਦਿੱਤੀ। ਬਾਬਾ ਅਜੀਤ ਸਿੰਘ ਨੇ ਤੀਰਾਂ ਦੀ ਉਹ ਬੁਛਾੜ ਕੀਤੀ ਕਿ ਵੈਰੀ ਘਬਰਾ ਕੇ ਪਿਛਾਂਹ ਨੂੰ ਨੱਸ ਤੁਰੇ। ਪਰ ਜਦੋਂ ਉਹਨਾਂ ਦਾ ਭੱਥਾ ਤੀਰਾਂ ਤੋਂ ਖਾਲੀ ਹੋ ਗਿਆ ਤਾਂ ਵੈਰੀ ਦਲ ਫਿਰ ਪਰਤ ਪਿਆ। ਤਾਂ ਉਹਨਾਂ ਨੇ ਬਾਬਾ ਅਜੀਤ ਸਿੰਘ ਨੂੰ ਚਾਰੇ ਪਾਸੋਂ ਘੇਰ ਕੇ ਵਾਰ ਕਰਨ ਲੱਗ ਪਏ। ਹੁਣ ਸਾਹਿਬਜ਼ਾਦਾ ਅਜੀਤ ਸਿੰਘ ਨੇ ਮਿਆਨ ਵਿੱਚੋਂ ਕਿਰਪਾਨ ਧੂ ਲਈ ਅਤੇ ਲੱਗੇ ਵੈਰੀਆਂ ਦੀਆਂ ਲੋਥਾਂ ਦੇ ਢੇਰ ਲਾਉਣ।
ਇੱਕ ਬਾਲਕ ਦੀ ਅਜਿਹੀ ਅਦੁੱਤੀ ਵੀਰਤਾ ਵੇਖ ਕੇ ਲਾਹੌਰ ਦਾ ਸੂਬੇਦਾਰ ਜ਼ਬਰਦਸਤ ਖਾਨ ਉਹ ਵੀ ਆਸ਼ਸ਼ ਕਰ ਉੱਠਿਆ, ਪਰ ਆਪਣੀ ਫੌਜ ਦੀ ਖਹਿ ਹੁੰਦੀ ਵੇਖ ਕੇ ਉਹ ਰੋਹ ਦੇ ਵਿੱਚ ਆ ਗਿਆ ਤੇ ਉਸਨੇ ਲਲਕਾਰਾ ਮਾਰਿਆ ਕਿ ਫੜ ਲਓ ਇਸ ਨੂੰ ਜਿਉਂਦੇ ਨੂੰ। ਸੂਬੇ ਦੀ ਲਲਕਾਰ ਤੇ ਵੈਰੀਆਂ ਦਾ ਇੱਕ ਪੂਰਾ ਦਸਤਾ ਬਾਬਾ ਅਜੀਤ ਸਿੰਘ ਜੀ ਦੇ ਉੱਤੇ ਟੁੱਟ ਪਿਆ। ਉਹ ਵੀ ਅੱਗੋਂ ਕਰਾਰੇ ਹੱਥ ਵਿਖਾਉਣ ਲੱਗੇ, ਆਹੂ ਲਾਹੁਣ ਲੱਗੇ ਉਹਨਾਂ ਵੈਰੀਆਂ ਦੇ। ਪਰ ਉਸ ਸਮੇਂ ਉਹਨਾਂ ਦੀ ਕਿਰਪਾਨ ਦੇ ਦੋ ਟੋਟੇ ਹੋ ਗਏ ਸਨ। ਤਾਂ ਉਹਨਾਂ ਨੇ ਨੇਜਾ ਸੰਭਾਲਿਆ, ਪਰ ਉਹ ਵੀ ਲੜਦੇ ਲੜਦੇ ਟੁੱਟ ਗਿਆ। ਉਹਨਾਂ ਨੂੰ ਸ਼ਸਤਰਹੀਨ ਹੋਇਆ ਵੇਖ ਕੇ ਵੈਰੀਆਂ ਦਾ ਹੌਸਲਾ ਵਧ ਗਿਆ ਤੇ ਉਹ ਵੱਧ ਵੱਧ ਕੇ ਬਾਬਾ ਅਜੀਤ ਸਿੰਘ ਦੇ ਉੱਤੇ ਵਾਰ ਕਰਨ ਲੱਗੇ। ਕੁਝ ਚਿਰ ਸਾਹਿਬਜ਼ਾਦਾ ਅਜੀਤ ਸਿੰਘ ਉਹਨਾਂ ਨੀਚ ਤੇ ਬੁੱਝ ਦਿਲਾਂ ਦੇ ਵਾਰ ਆਪਣੀ ਢਾਲ ਤੇ ਰੋਕਦੇ ਰਹੇ, ਪਰ ਅਖੀਰ ਵੀਰਤਾ ਨਾਲ ਵਾਰਾਂ ਨੂੰ ਸਹਿੰਦੇ ਹੋਏ ਸ਼ਹੀਦ ਹੋ ਗਏ। ਸਤਿਗੁਰੂ ਜੀ ਉੱਪਰ ਗੜ੍ਹੀ ਦੇ ਵਿੱਚ ਬੈਠੇ ਇਹ ਅਦੁੱਤੀ ਦ੍ਰਿਸ਼ ਵੇਖ ਰਹੇ ਸਨ। ਉਹਨਾਂ ਨੇ ਅਕਾਲ ਪੁਰਖ ਦਾ ਧੰਨਵਾਦ ਕੀਤਾ ਸਤਿਗੁਰੂ ਪਾਤਸ਼ਾਹ ਨੇ ਕਿ ਸਾਹਿਬਜ਼ਾਦਾ ਜੀ ਨੇ ਸੂਰਬੀਰਤਾ ਨਾਲ ਲੜਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ ਹੈ। ਉਹਨਾਂ ਦੇ ਕਦਮ ਨਹੀਂ ਥਿੜਕੇ, ਪੂਰੀ ਵੀਰਤਾ ਦੇ ਨਾਲ ਵੈਰੀਆਂ ਦੇ ਆਹੂ ਲਾਹੁੰਦੇ ਹੋਏ ਸ਼ਹੀਦ ਹੋਏ। ਤਾਂ ਉਸ ਅਕਾਲ ਪੁਰਖ ਦਾ ਸਤਿਗੁਰੂ ਪਾਤਸ਼ਾਹ ਨੇ ਧੰਨਵਾਦ ਕੀਤਾ। ਵੱਡੇ ਵੀਰ ਨੂੰ ਸੂਰਮ ਸੁਰਮਗਤੀ ਦੇ ਨਾਲ ਸ਼ਹੀਦ ਹੋਇਆ ਵੇਖ ਕੇ ਛੋਟੇ ਵੀਰ ਬਾਬਾ ਜੁਝਾਰ ਸਿੰਘ ਦਾ ਲਹੂ ਉਬਾਲੇ ਖਾਣ ਲੱਗਾ।
ਅੱਜ ਜੋ ਅੱਠ ਪੋਹ ਦਾ ਦਿਨ ਹੈ, ਅੱਜ ਦਾ ਦਿਨ ਸੀ ਇਹ ਵੱਡੇ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਦਾ। ਤਾਂ ਉਹ ਜਦੋਂ ਆਪਦੇ ਵੱਡੇ ਵੀਰ ਦਾ ਸ਼ਹੀਦ ਹੋਇਆ ਵੇਖ ਕੇ ਛੋਟੇ ਸਾਹਿਬਜ਼ਾਦੇ ਉਸ ਤੋਂ ਬਾਬਾ ਜੁਝਾਰ ਸਿੰਘ ਜੀ, ਉਹਨਾਂ ਦਾ ਵੀ ਲਹੂ ਹੈ ਜਿਹੜਾ ਉਬਾਲੇ ਮਾਰਨ ਲੱਗਾ। ਉਸਨੇ ਵੀ ਹੱਥ ਜੋੜ ਕੇ ਪਿਤਾ ਪਾਸ ਬੇਨਤੀ ਕੀਤੀ ਕਿ ਉਸ ਨੂੰ ਵੀ ਵੱਡੇ ਵੀਰ ਵਾਂਗ ਵੈਰੀਆਂ ਦੇ ਨਾਲ ਜੂਝਣ ਦੀ ਆਗਿਆ ਦਿੱਤੀ ਜਾਏ। ਮਹਾਨ ਪਿਤਾ ਦਸ਼ਮੇਸ਼ ਜੀ ਦੀਆਂ ਅੱਖਾਂ ਦੇ ਵਿੱਚ ਖੁਸ਼ੀ ਦੇ ਅਥਰੂ ਆ ਗਏ। ਉਹਨਾਂ ਨੇ ਬੜੀ ਪ੍ਰਸੰਨਤਾ ਦੇ ਨਾਲ ਪੁੱਤਰ ਨੂੰ ਆਗਿਆ ਦਿੱਤੀ ਤੇ ਵੱਡੇ ਸਾਹਿਬਜ਼ਾਦੇ ਵਾਂਗ ਛੋਟੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ ਨੂੰ ਵੀ ਆਪਣੇ ਹੱਥੀਂ ਸ਼ਸਤਰ ਸਜਾ ਕੇ ਰਣ ਖੇਤਰ ਵਿੱਚ ਤੋਰਿਆ, ਰਣ ਭੂਮੀ ਦੇ ਵਿੱਚ ਤੋਰਿਆ, ਮੈਦਾਨ ਦੇ ਵਿੱਚ। ਭਾਈ ਸਾਹਿਬ ਸਿੰਘ ਜਿਹੜੇ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਸਾਹਿਬ ਸਿੰਘ ਤੇ ਭਾਈ ਮੋਹਕਮ ਸਿੰਘ, ਇਹ ਵੀ ਪੰਜ ਪਿਆਰੇ ਜਿਹੜੇ ਗੁਰੂ ਸਾਹਿਬ ਨੇ ਅੰਮ੍ਰਿਤ ਸੰਚਾਰ, ਅੰਮ੍ਰਿਤ ਦਾ ਵਾਟਾ ਤਿਆਰ ਕੀਤਾ ਸੀ, ਉਹਨਾਂ ਪੰਜ ਪਿਆਰਿਆਂ ਦੇ ਵਿੱਚ ਇਹ ਭਾਈ ਸਾਹਿਬ ਸਿੰਘ, ਭਾਈ ਮੋਹਕਮ ਸਿੰਘ ਦਾ ਨਾਮ ਆਉਂਦਾ ਹੈ। ਤਾਂ ਇਹ ਦੋਨੇ ਭਾਈ ਸਾਹਿਬ ਸਿੰਘ ਤੇ ਭਾਈ ਮੋਹਕਮ ਸਿੰਘ ਉਹਨਾਂ ਦੇ ਨਾਲ ਸਨ, ਬਾਬਾ ਜੁਝਾਰ ਸਿੰਘ ਜੀ ਦੇ ਨਾਲ ਤਿੰਨ ਸਿੰਘ ਹੋਰ ਸਾਥ ਸਨ। ਤਾਂ ਸਾਹਿਬਜ਼ਾਦਾ ਜੁਝਾਰ ਸਿੰਘ ਗੜੀ ਤੋਂ ਉਤਰ ਕੇ ਹਵੇਲੀ ਦੇ ਬੂਹੇ ਤੇ ਪਹੁੰਚੇ। ਤਾਂ ਉਸ ਸਮੇਂ ਉਹਨਾਂ ਨੂੰ ਬੜੀ ਪਿਆਸ ਤ੍ਰੇਹ ਮਹਿਸੂਸ ਹੋਈ, ਪਾਣੀ ਦੀ ਪਿਆਸ ਲੱਗੀ। ਰਣ ਵਿੱਚ ਜੂਝਣ ਤੋਂ ਪਹਿਲਾਂ ਤ੍ਰੇਹ ਮਿਟਾਉਣ ਲਈ, ਪਿਆਸ ਮਿਟਾਉਣ ਵੀ ਪਿਆਸ ਮਿਟਾ ਲਵਾਂ, ਤ੍ਰੇਹ ਮਿਟਾ ਕੇ ਫਿਰ ਮੈਂ ਵਾਪਸ ਮੁੜਾਂ, ਇਉਂ ਵਿਚਾਰ ਆਇਆ। ਤਾਂ ਇਹ ਵਿਚਾਰ ਕਰਕੇ ਜਦੋਂ ਵਾਪਸ ਮੁੜੇ ਜਲ ਛਕਣ ਵਾਸਤੇ। ਜਦੋਂ ਗੁਰੂ ਸਾਹਿਬ ਨੇ ਉਹਨਾਂ ਨੂੰ ਵਾਪਸ ਪਰਤਦਿਆਂ ਵੇਖਿਆ ਤਾਂ ਉਹਨਾਂ ਦੇ ਚਿਹਰੇ ਤੇ ਪ੍ਰਸ਼ਨਾਤਮਕ ਦ੍ਰਿਸ਼ਟੀ ਪਾਈ ਤੇ ਪੁੱਛਿਆ, ਸਾਹਿਬਜ਼ਾਦੇ ਨੂੰ ਪੁੱਛਿਆ, ਕਹਿੰਦੇ ਬਰਖੁਰਦਾਰ, ਕੀ ਤੇਰਾ ਜੋਸ਼ ਠੰਡਾ ਪੈ ਗਿਆ ਜੋ ਤੂੰ ਵਾਪਸ ਆ ਗਿਆ? ਕੀ ਲੋਹੇ ਦੀ ਖੜਕਾਰ ਸੁਣ ਕੇ ਤੇਰਾ ਹੌਸਲਾ ਢਹਿ ਗਿਆ? ਤਾਂ ਸਾਹਿਬਜ਼ਾਦਾ ਜੁਝਾਰ ਸਿੰਘ ਨੇ ਉੱਤਰ ਦਿੱਤਾ, ਕਹਿਣ ਲੱਗੇ ਜੀ ਮੈਂ ਜਲ ਦੀਆਂ ਕੁਝ ਬੂੰਦਾਂ ਨਾਲ ਆਪਣਾ ਗਲਾ ਤਰਨ ਕਰ ਗਲਾ ਤਰ ਕਰਨ ਵਾਸਤੇ ਆਇਆ, ਮੈਂ ਜਲ ਛਕਣ ਵਾਸਤੇ ਆਇਆ। ਇਹ ਸੁਣ ਕੇ ਪਿਤਾ ਦੇ ਚਿਹਰੇ ਤੇ ਸ਼ਕਤੀ ਆ ਗਈ ਤੇ ਕਠੋਰ ਆਵਾਜ਼ ਦੇ ਵਿੱਚ ਬੋਲੇ, ਕਹਿਣ ਲੱਗੇ ਬਰਖੁਰਦਾਰ, ਸਾਡੇ ਕੋਲੋਂ ਤੂੰ ਜਲ ਦੀ ਮੰਗ ਨਾ ਕਰ, ਜਾਓ ਦੁਸ਼ਮਣ ਦੇ ਲਹੂ ਦੇ ਨਾਲ ਆਪਣੀ ਪਿਆਸ ਬੁਝਾਓ। ਤੇਰਾ ਵੀਰ ਸਵਰਗ ਦੇ ਵਿੱਚ ਤੇਰੀ ਉਡੀਕ ਕਰ ਰਿਹਾ ਹੈ, ਤੈਨੂੰ ਕੇਵਲ ਉੱਥੇ ਹੀ ਜਲ ਮਿਲੇਗਾ। ਪਿਤਾ ਦੇ ਵਚਨ ਪੂਰੇ ਹੋਣ ਤੋਂ ਪਹਿਲਾਂ ਹੀ, ਹਜੇ ਵਚਨ ਪੂਰੇ ਨਹੀਂ ਹੋਏ ਸਨ, ਵਚਨ ਪੂਰੇ ਹੋਣ ਤੋਂ ਪਹਿਲਾਂ ਹੀ ਸਾਹਿਬਜ਼ਾਦਾ ਜੁਝਾਰ ਸਿੰਘ ਤੇਜ਼ੀ ਦੇ ਨਾਲ ਵਾਪਸ ਮੁੜੇ ਤੇ ਬਿਫਰੇ ਹੋਏ ਸ਼ੇਰ ਵਾਂਗ ਗਰਜਦੇ ਰਣ ਖੇਤਰ ਦੇ ਵਿੱਚ ਪਹੁੰਚੇ ਤੇ ਉਹ ਅੱਤ ਦੇ ਜੋਸ਼ ਦੇ ਵਿੱਚ ਭਰੇ ਵੈਰੀ ਦਲ ਉੱਤੇ ਟੁੱਟ ਪਏ। ਉਹਨਾਂ ਦੀ ਫੁਰਤੀ, ਤੇਜ਼ੀ ਤੇ ਵੀਰਤਾ ਵੇਖ ਕੇ ਵੱਡੇ ਵੱਡੇ ਤੀਸ ਮਾਰਖਾਂ ਫੌਜਦਾਰ ਵੀ ਹੈਰਾਨ ਰਹਿ ਗਏ ਤੇ ਉਹਨਾਂ ਦੀ ਮਾਰ ਤੋਂ ਬਚਣ ਲਈ ਇੱਧਰ ਉੱਧਰ ਖਿੰਡ ਗਏ। ਫਿਰ ਉਹਨਾਂ ਨੇ ਸਲਾਹ ਕੀਤੀ ਕਿ ਇਸ ਬਾਲ ਸੂਰਮੇ ਨੂੰ ਕਿਸੇ ਤਰ੍ਹਾਂ ਜਿਉਂਦਿਆਂ ਫੜਿਆ ਜਾਏ, ਪਰ ਜੁਝਾਰ ਸਿੰਘ ਤਾਂ ਉਸ ਵੇਲੇ ਸਾਖਸ਼ਾਤ ਕਿ ਜਮ ਦਾ ਰੂਪ ਬਣੇ ਹੋਏ ਸਨ, ਉਹ ਕਦੋਂ ਉਹਨਾਂ ਦੇ ਕਾਬੂ ਆਉਂਦੇ ਸਨ।
ਸੋ ਜਿਹੜਾ ਵੀ ਉਹਨਾਂ ਨੂੰ ਫੜਨ ਲਈ ਅੱਗੇ ਵਧਦਾ ਤੇ ਉਹਨਾਂ ਦੀ ਤਲਵਾਰ ਨਾਲ ਦੋ ਟੋਟੇ ਹੋ ਜਾਂਦਾ। ਜਦੋਂ ਬਾਬਾ ਜੁਝਾਰ ਸਿੰਘ ਨੂੰ ਜਿਉਂਦਾ ਫੜਨ ਦੀਆਂ ਕੋਸ਼ਿਸ਼ਾਂ ਕਾਮਯਾਬ ਨਾ ਹੋਈਆਂ ਤਾਂ ਇਸ ਤੋਂ ਗੁੱਸਾ ਖਾ ਕੇ ਵੈਰੀ ਦਲ ਦੀ ਇੱਕ ਤਕੜੀ ਟੁਕੜੀ ਉਹਨਾਂ ਨੇ ਚਾਰੇ ਪਾਸੋਂ ਘੇਰਾ ਪਾਇਆ। ਘੇਰ ਕੇ ਬੁਝਦਿਲਾਂ ਵਾਂਗ ਸਾਰੇ ਇਕੱਠੇ ਹੋ ਕੇ ਬਾਬਾ ਜੁਝਾਰ ਸਿੰਘ ਜੀ ਦੇ ਉੱਤੇ ਟੁੱਟ ਪਏ। ਵੈਰੀਆਂ ਦੀ ਇਸ ਨੀਚਤਾ ਨੂੰ ਵੇਖ ਕੇ ਸਾਹਿਬਜ਼ਾਦਾ ਜੁਝਾਰ ਸਿੰਘ ਨੂੰ ਹੋਰ ਰੋਹ ਚੜ੍ਹਿਆ ਤੇ ਉਹ ਦੂਣੇ ਜੋਸ਼ ਦੇ ਨਾਲ ਸ਼ਤਰੂ ਦਾ ਘਾਣ ਕਰਨ ਲੱਗੇ। ਪਰ ਇਕੱਲਾ ਬਾਲਕ ਕਿੰਨਾ ਕੁ ਚਿਰ ਐਡੇ ਵੱਡੇ ਟਿੱਡੀ ਦਲ ਦੇ ਨਾਲ ਟੱਕਰਾ ਕਰ ਸਕਦਾ ਸੀ? ਉਹਨਾਂ ਦੇ ਨਾਲ ਦੇ ਪੰਜੇ ਸਿੰਘ ਵੀਰਤਾ ਦੇ ਨਾਲ ਲੜਦੇ ਹੋਏ ਸ਼ਹੀਦ ਹੋ ਚੁੱਕੇ ਸਨ। ਬਾਬਾ ਜੁਝਾਰ ਸਿੰਘ ਜੀ ਇਕੱਲੇ ਮੈਦਾਨ ਦੇ ਵਿੱਚ ਰਹਿ ਗਏ ਸਨ। ਅਖੀਰ ਜ਼ਖਮਾਂ ਤੇ ਥਕਾਵਟ ਦੇ ਨਾਲ ਚੂਰ ਹੋ ਕੇ ਧਰਤੀ ਤੇ ਡਿੱਗ ਪਏ। ਦੁਸ਼ਮਣਾਂ ਨੇ ਅੱਤ ਦੀ ਨੀਚਤਾ ਵਿਖਾਉਂਦਿਆਂ ਹੋਇਆਂ ਡਿੱਗੇ ਪਏ ਮਾਲਕ ਦੇ ਉੱਤੇ ਵਾਰ ਕਰਨੇ ਸ਼ੁਰੂ ਕਰ ਦਿੱਤੇ। ਇਸ ਤਰ੍ਹਾਂ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਸੂਰਮਗਤੀ ਦੇ ਨਾਲ ਰਣ ਭੂਮੀ ਦੇ ਵਿੱਚ ਸ਼ਹੀਦ ਹੋ ਗਏ ਤੇ ਸੰਸਾਰ ਇਤਿਹਾਸ ਵਿੱਚ ਵੀਰਤਾ ਦੀ ਇੱਕ ਅਦੁੱਤੀ ਮਿਸਾਲ ਕਾਇਮ ਕਰ ਗਏ। ਤੇ ਉਧਰ ਦੂਸਰੇ ਪਾਸੇ ਜਦੋਂ ਗੁਰੂ ਜੀ ਅਨੰਦਪੁਰ ਸਾਹਿਬ ਤੋਂ ਨਿਕਲੇ ਸਨ ਕਿਲੇ ਨੂੰ ਛੱਡ ਕੇ, ਤੇ ਮੁਗਲ ਤੇ ਪਹਾੜੀ ਫੌਜਾਂ ਨੇ ਆਪਣੀਆਂ ਕਸਮਾਂ ਤੋੜ ਕੇ ਉਹਨਾਂ ਦਾ ਪਿੱਛਾ ਕੀਤਾ ਤੇ ਪਿੱਛਾ ਕੀਤਾ ਤਾਂ ਬੜੀ ਗੜਬੜ ਤੇ ਅਫੜਾ ਤਫੜੀ ਜੀ ਮੱਚ ਗਈ ਸੀ। ਉਸ ਵੇਲੇ ਜਿੱਧਰ ਕਿਸੇ ਦਾ ਮੂੰਹ ਹੋਇਆ ਉਸੇ ਪਾਸੇ ਉਹ ਨਿਕਲ ਤੁਰਿਆ। ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਅਤੇ ਉਹਨਾਂ ਦੇ ਨਾਲ ਦਾਦੀ ਜੀ ਮਾਤਾ ਗੁਜਰ ਕੌਰ ਜੀ, ਇਹ ਗੁਰੂ ਸਾਹਿਬ ਤੋਂ ਵਿਛੜ ਗਏ ਸਨ, ਜੋ ਕਿ ਕੱਲ੍ਹ ਦੀ ਰਾਤ ਸੀ। ਤਾਂ ਉਹਨਾਂ ਦਾ ਨੌਕਰ ਗੰਗੂ ਬ੍ਰਾਹਮਣ ਉਹਨਾਂ ਨੂੰ ਆਪਣੇ ਪਿੰਡ ਲੈ ਗਿਆ। ਵੱਡੀ ਮਾਤਾ ਜੀ ਮਾਤਾ ਗੁਜਰ ਕੌਰ ਅਨੰਦਪੁਰ ਸਾਹਿਬ ਤੋਂ ਚੱਲਣ ਵੇਲੇ ਘਰ ਦਾ ਕੁਝ ਗਹਿਣਾ ਵਸਤਰ ਇੱਕ ਗੰਢੜੀ ਦੇ ਵਿੱਚ ਬੰਨ੍ਹ ਕੇ ਲੈ ਆਏ ਸਨ। ਉਸ ਨੂੰ ਵੇਖ ਕੇ ਗੰਗੂ ਬ੍ਰਾਹਮਣ ਦਾ ਮਨ ਬੇਈਮਾਨ ਹੋ ਗਿਆ। ਰਾਤ ਨੂੰ ਉਸਨੇ ਚੁੱਪ ਕੀਤਿਆਂ ਹੀ ਉਹ ਗੰਢੜੀ ਸੀ ਜਿਹੜੀ ਉਹ ਖਿਸਕਾ ਲਈ ਤੇ ਆਪਣਾ ਪਾਪ ਲੁਕਾਉਣ ਲਈ ਚੋਰ ਚੋਰ ਦਾ ਰੌਲਾ ਪਾ ਦਿੱਤਾ। ਮਾਤਾ ਜੀ ਗੰਗੂ ਦੇ ਖੋਟ ਨੂੰ ਤਾੜ ਗਏ, ਪਰ ਜਿਹੜਾ ਸਮਾਂ ਅਵੱਲਾ ਵੇਖ ਕੇ ਧੀਰਜ ਨਾਲ ਉਹਨੂੰ ਕਹਿਣ ਲੱਗੇ, ਗੰਗਾ ਰਾਮ, ਇੱਥੇ ਚੋਰ ਤਾਂ ਕੋਈ ਨਹੀਂ ਆਇਆ, ਤੂੰ ਐਵੇਂ ਕਿਉਂ ਪਖੰਡ ਕਰਦਾ ਹੈ? ਜੇ ਤੂੰ ਉਹ ਗੰਢ ਚੁੱਕ ਲਈ ਹੈ ਤਾਂ ਚੱਲ ਤੂੰ ਰੱਖ ਲੈ, ਕੋਈ ਗੱਲ ਨਹੀਂ, ਐਵੇਂ ਰੌਲਾ ਪਾ ਕੇ ਦੁਨੀਆ ਤਾਂ ਇਕੱਠੀ ਨਾ ਕਰ। ਤਾਂ ਗੰਗੂ ਦੇ ਪਾਪ ਕੰਬਣ ਲੱਗੇ ਤੇ ਉਹ ਸੱਚਾ ਬਣਨ ਲਈ ਅੱਗੋਂ ਗਰਮ ਹੋ ਕੇ ਬੋਲਿਆ, ਕਹਿਣ ਲੱਗਾ, ਵਾਹ, ਮੈਂ ਤੁਹਾਨੂੰ ਵੈਰੀਆਂ ਤੋਂ ਬਚਾ ਕੇ ਲਿਆਇਆ ਤੇ ਜਾਨ ਖਤਰੇ ਦੇ ਵਿੱਚ ਪਾ ਕੇ ਸ਼ਰਨ ਦਿੱਤੀ, ਤੇ ਤੁਸੀਂ ਮੇਰੀ ਨੇਕੀ ਦਾ ਇਹ ਬਦਲਾ ਦੇਣ ਲੱਗੇ ਕਿ ਮੈਨੂੰ ਹੀ ਚੋਰ ਬਣਾ ਰਹੇ ਜੇ। ਚੰਗਾ, ਫਿਰ ਕਹਿਣ ਲੱਗਾ, ਦਿਨ ਚੜ੍ਹ ਲੈਣ ਦਿਓ, ਮੈਂ ਵੀ ਤੁਹਾਨੂੰ ਇਸ ਨਾ ਸ਼ੁਕਰੇਪਨ ਦਾ ਬਦਲਾ ਲੈ ਕੇ ਦੱਸਾਂਗਾ।
ਆਵਾਜ਼ਾਂ ਸੁਣ ਕੇ, ਇਸ ਤਰ੍ਹਾਂ ਬੋਲਬਾਲੀ ਆਵਾਜ਼ਾਂ ਸੁਣ ਕੇ ਸਾਹਿਬਜ਼ਾਦੇ ਵੀ ਜਾਗ ਪਏ। ਤਾਂ ਸਾਹਿਬਜ਼ਾਦਾ ਜੋਰਾਵਰ ਸਿੰਘ ਨੇ ਗੰਗੂ ਦੀ ਧਮਕੀ ਸੁਣੀ ਤਾਂ ਜੋਸ਼ ਦੇ ਵਿੱਚ ਆ ਕੇ ਬੋਲੇ, ਕਹਿੰਦੇ ਸੱਪ ਕਿੱਥੋਂ ਦਾ? ਗੰਗੂ ਨੂੰ ਕਹਿਣ ਲੱਗਾ ਬਾਬਾ ਜੋਰਾਵਰ ਸਿੰਘ, ਕਹਿੰਦੇ ਵੇਖ ਤਾਂ ਸਹੀ, ਮੈਂ ਹੁਣੇ ਤੇਰਾ ਸਿਰ ਫੇਹਦਾ। ਪਰ ਮਾਤਾ ਜੀ ਸਹਿਮ ਗਏ। ਤਾਂ ਉਹਨਾਂ ਨੂੰ ਆਪਣੀ ਤਾਂ ਫਿਕਰ ਨਹੀਂ ਸੀ ਮਾਤਾ ਜੀ ਨੂੰ, ਪਰ ਸਾਹਿਬਜ਼ਾਦਿਆਂ ਦੀ ਰੱਖਿਆ ਦੀ ਚਿੰਤਾ ਸੀ। ਤਾਂ ਉਹਨਾਂ ਨੇ ਇਸ ਔਕੜ ਦੇ ਸਮੇਂ ਗੰਗੂ ਨਾਲ ਵੈਰ ਪਾਉਣਾ ਠੀਕ ਨਾ ਸਮਝਿਆ ਤੇ ਉਸ ਨੂੰ ਨਰਮੀ ਦੇ ਨਾਲ ਸਮਝਾਉਣ ਦਾ ਯਤਨ ਕੀਤਾ, ਪਰ ਕਿੱਥੇ ਗੰਗੂ ਨਾ ਮੰਨਿਆ। ਉਹ ਤਾਂ ਮਾਤਾ ਜੀ ਦਾ ਸਾਰਾ ਮਾਲ ਹਾਜ਼ਮ ਕਰਨਾ ਚਾਹੁੰਦਾ ਸੀ। ਨਾਲੇ ਉਹ ਆਪਣੀ ਘਰਵਾਲੀ ਦੇ ਕਹਿਣ ਤੇ ਡਰ ਵੀ ਗਿਆ ਸੀ ਕਿ ਮੁਸਲਮਾਨ ਹਾਕਮਾਂ ਨੂੰ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਸ਼ਰਨ ਦੇਣ ਦਾ ਪਤਾ ਲੱਗ ਗਿਆ ਤਾਂ ਉਹ ਸਾਡਾ ਬਾਲ ਬੱਚਾ ਘਾਣ ਕਰ ਦੇਣਗੇ। ਇਸ ਲਈ ਉਹ ਉਹਨਾਂ ਤੋਂ ਪੱਲਾ ਛਡਾਉਣਾ ਚਾਹੁੰਦਾ ਸੀ। ਉਹ ਧਮਕੀਆਂ ਦਿੰਦਾ ਕਮਰੇ ਦੇ ਵਿੱਚੋਂ ਬਾਹਰ ਨਿਕਲ ਗਿਆ ਤੇ ਮਾਤਾ ਜੀ ਗੰਭੀਰ ਚਿੰਤਾ ਦੇ ਵਿੱਚ ਸਨ। ਦਿਨ ਨਿਕਲਿਆ ਤਾਂ ਉਹ ਗੰਗੂ ਨੂੰ ਇੱਕ ਵਾਰ ਸਮਝਾਉਣ ਲਈ ਉਹਦੇ ਵੱਲ ਗਏ, ਪਰ ਉਹ ਪਾਪੀ ਤਾਂ ਸਵੇਰੇ ਤੜਕੇ ਹੀ ਘਰੋਂ ਨਿਕਲ ਗਿਆ ਤੇ ਸਿੱਧਾ ਮੋਰਿੰਡੇ ਦੇ ਕੋਤਵਾਲ ਪਾਸ ਪਹੁੰਚ ਗਿਆ ਤੇ ਸਲਾਮ ਕਰਕੇ ਕਹਿਣ ਲੱਗਾ ਕੋਤਵਾਲ ਨੂੰ, ਹਜ਼ੂਰ, ਮੈਂ ਆਪ ਨੂੰ ਇੱਕ ਜ਼ਰੂਰੀ ਇਤਲਾਹ ਦੇਣ ਆਇਆ। ਅੱਗੋਂ ਕੋਤਵਾਲ ਕਹਿਣ ਲੱਗਾ, ਕੀ ਗੱਲ ਹੈ? ਕੋਤਵਾਲ ਨੇ ਰੁੱਖੇਪਨ ਦੇ ਨਾਲ ਪੁੱਛਿਆ। ਕਹਿਣ ਲੱਗਾ, ਸਰਕਾਰ, ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਤੇ ਉਹਨਾਂ ਦੇ ਦੋ ਪੁੱਤਰਾਂ ਨੂੰ ਭੁਲਾਵਾ ਦੇ ਕੇ ਆਪਣੇ ਘਰ ਲੈ ਆਇਆ। ਆਪ ਆਪਣੇ ਆਦਮੀ ਭੇਜ ਕੇ ਉਹਨਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਵੋ।
ਕੋਤਵਾਲ ਦੀਆਂ ਬਾਛਾਂ ਖਿੜ ਗਈਆਂ, ਖੁਸ਼ ਹੋ ਬੋਲਿਆ, ਕਹਿਣ ਲੱਗਾ, ਵਾਹ ਪੰਡਤਾ, ਫਿਰ ਤਾਂ ਬੜਾ ਵੱਡਾ ਕਾਰਨਾਮਾ ਕੀਤਾ ਈ। ਲੈ ਕਹਿੰਦੇ ਮੈਂ ਹੁਣੇ ਸਿਪਾਹੀ ਭੇਜਦਾ ਹਾਂ, ਉਹਨਾਂ ਦੇ ਸਪੁਰਦ ਕਰ ਦੇ। ਸਿਪਾਹੀ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਪਕੜ ਕੇ ਲੈ ਆਏ। ਤਾਂ ਕੋਤਵਾਲ ਨੇ ਉਹਨਾਂ ਨੂੰ ਸਰਹਿੰਦ ਦੇ ਨਵਾਬ ਵਜ਼ੀਰ ਖਾਂ ਕੋਲ ਪਹੁੰਚਾ ਦਿੱਤਾ। ਵਜ਼ੀਰ ਖਾਂ ਦੇ ਹੁਕਮ ਨਾਲ ਤਿੰਨਾਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕਰ ਦਿੱਤਾ ਗਿਆ। ਮਾਤਾ ਜੀ ਆਪਣੀ ਅਧਿਆਤਮਿਕ ਸ਼ਕਤੀ ਦੁਆਰਾ ਹੋਣੀ ਦੀ ਝਲਕ ਵੇਖ ਰਹੇ ਸਨ ਤੇ ਉਹਨਾਂ ਨੇ ਦੋਨਾਂ ਪੋਤਰਿਆਂ ਨੂੰ ਗੁਰੂ ਅਰਜਨ ਦੇਵ ਜੀ ਦੇ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧਰਮ ਦੀ ਖਾਤਰ ਮਨੁੱਖਤਾ ਦੀ ਜ਼ੁਲਮ ਦਾ ਟਾਕਰਾ ਲੈਂਦੇ ਹੋਏ ਸ਼ਹੀਦੀਆਂ ਦੀਆਂ ਗੱਲਾਂ ਸੁਣਾ ਕੇ ਦ੍ਰਿੜ ਕਰਾਇਆ ਕਿ ਜੇ ਤੁਹਾਨੂੰ ਮੁਗਲ ਨਵਾਬ ਧਰਮ ਬਦਲਣ ਲਈ ਲੋਭ ਜਾਂ ਡਰਾਵੇ ਦੇਵੇ ਤਾਂ ਉਹਨਾਂ ਦੇ ਰੋਹਬ ਦੇ ਵਿੱਚ ਨਹੀਂ ਆਉਣਾ। ਦੋਵੇਂ ਸਾਹਿਬਜ਼ਾਦੇ ਪਹਿਲਾਂ ਹੀ ਬੜੇ ਉਤਸ਼ਾਹੀ ਸਨ, ਹੁਣ ਹੋਰ ਦ੍ਰਿੜ ਹੋ ਗਏ। ਤਾਂ ਉਹਨਾਂ ਨੇ ਮਾਤਾ ਜੀ ਨੂੰ ਭਰੋਸਾ ਦਿੱਤਾ ਸਾਹਿਬਜ਼ਾਦਿਆਂ ਨੇ ਕਿ ਭਾਵੇਂ ਜਾਨਾਂ ਚਲੀਆਂ ਜਾਣ, ਪਰ ਉਹ ਧਰਮ ਛੱਡਣਾ ਕਬੂਲ ਨਹੀਂ ਕਰਨਗੇ ਅਤੇ ਗੁਰੂ ਘਰ ਦੇ ਜਸ ਨੂੰ ਕਲੰਕ ਨਹੀਂ ਲਾਉਣਗੇ। ਸੋ ਇਸ ਤਰ੍ਹਾਂ ਸਾਹਿਬਜ਼ਾਦਿਆਂ ਨੇ ਮਾਤਾ ਜੀ ਨੂੰ ਹੌਸਲਾ ਦਿਵਾਇਆ। ਸੋ ਇਸ ਤੋਂ ਅੱਗੇ ਕੱਲ੍ਹ ਨੂੰ ਮੁਗਲ ਦਰਬਾਰ ਦੇ ਵਿੱਚ ਇਹਨਾਂ ਸਾਹਿਬਜ਼ਾਦਿਆਂ ਦੀ ਪੇਸ਼ੀ ਹੋਊਗੀ, ਉਹਦੀ ਵਿਚਾਰ ਆਪਾਂ ਕੱਲ੍ਹ ਸਵੇਰੇ ਇਸੇ ਟਾਈਮ ਇਸ ਤੋਂ ਅਗਲੀ ਵਿਚਾਰ ਕਰਾਂਗੇ। ਕਿਵੇਂ ਪੇਸ਼ੀ ਹੁੰਦੀ ਹੈ ਉਹ ਸਾਰਾ ਇਤਿਹਾਸ ਆਪਾਂ ਕੱਲ੍ਹ ਦੀ ਵਿਚਾਰ ਦੇ ਵਿੱਚ ਸਰਵਣ ਕਰਾਂਗੇ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਊਣਤਾਈਆਂ ਹੋ ਗਈਆਂ ਹੋਣਗੀਆਂ, ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।